ਲਿਓ ਜੀ, ਬਣ ਗਈ ਆਪਣੀ ਸਬਜ਼ੀ, ਰੋਟੀ ਪਾਣੀ ਤਿਆਰ ਹੈ। ਸਾਰਾ ਕੁਝ ਮਿੱਤਰਾਂ ਦੀ ਗੱਡੀ ਵਿੱਚ ਪੂਰੀਆਂ ਸਹੂਲਤਾਂ।
ਜਾ, ਮੈਂ ਹੀ ਬਣਾਉਂਗਾ ਤੇਰੇ ਚੌਲ, ਜਾ।
ਇਹ ਬਣ ਰਿਹਾ, ਦਾਲ ਸਬਜ਼ੀ ਬਣ ਗਈ।
ਇੱਕ ਗਲਾਸ ਹੈ ਤਾਂ ਚੌਲਾਂ ਦਾ?
ਬੜੀਆਂ ਬਣ ਗਈਆਂ, ਟੈਸਟ ਕਰੋ।
ਚੌਲ ਇੱਕ ਗਲਾਸ ਹੈ।
ਇੱਕ ਗਲਾਸ ਵੀ ਕੋਈ ਨਹੀਂ। ਮਾਪਿਆ ਦਾ ਮਨ।
ਹੋਰ ਵੀ
ਕਮ ਰਹਿ ਗਏ।
ਮੈਂ ਖੜੇ ਅੱਜ ਉੜੀਸਾ।
ਨਾ ਬਣਾਇਓ ਨਾ ਚੌਲ।
ਕੋਈ ਮਾਲ ਨਹੀਂ ਹੈਗਾ, ਹਰ ਰੋਜ਼ ਮੀਂਹ ਪੈ ਰਿਹਾ।
ਲਿਆ ਕੇ ਦੇ ਦੂੰਗਾ ਮੈਂ।
ਡੇਲੀ। ਇਹ ਦੇਖੋ, ਇਸ ਟਾਈਮ ਵੀ ਪੂਰਾ ਬੱਦਲ ਹੈ ਬਾਹਰ। ਬਾਰਿਸ਼ ਹੋ ਰਹੀ ਹੈ, ਥੱਲੇ ਬੈਠੇ ਆ ਤਰਪਾਲ ਪਾਈ।
ਇਹਨੇ ਬੇਰਾ ਹੀ ਕਹਾ।
5-5 ਦਿਨ ਹੋ ਗਏ ਅੱਜ ਗੱਡੀਆਂ ਨਾ ਭਰਨੇ ਪਰ, ਨਾ ਉੜੀਸਾ ਦੇ ਵਿੱਚ ਰੇਟ ਰਿਹਾ, ਨਾ ਮਾਲ ਰਿਹਾ। ਇਸ ਟਾਈਮ ਆਪਾਂ ਬੈਠੇ ਆ ਜਾਜਪੁਰ।
ਹੈਲੋ।
ਸੋ ਗੱਡੀਆਂ ਇਬ ਅਜੇ ਵੀ 2 ਦਿਨ ਕਹਿ ਰਹੇ ਆ ਲੱਗੇਗਾ।
ਨਾ ਬਣਾਉਣ ਲੱਗ।
ਸੋ ਸਾਰੇ ਬਾਈ ਦੇਖ ਦੇਖ ਕੇ ਆਓ ਇੱਧਰ, ਬਰਸਾਤ ਬਹੁਤ ਪੈ ਰਹੀ ਹੈ। ਹਰ ਰੋਜ਼ ਬਰਸਾਤ ਹੋਣੇ ਦੇ ਕਾਰਨ ਗੱਡੀਆਂ ਭਰਦੀਆਂ ਨਹੀਂ। ਇਹ ਵੀ ਮੀਂਹ ਹਟਿਆ ਤੇ ਚੱਲ ਰਿਹਾ ਆਪਣਾ ਦਾਲ ਸਬਜ਼ੀ ਰੋਟੀ ਪਾਣੀ ਆਪਣੀ ਗੱਡੀਆਂ ਦੇ ਵਿੱਚ। ਸੋ ਉਰੇ ਕੋਈ ਪਤਾ ਨਹੀਂ ਹੈਗਾ, ਨਾ ਉਰੇ ਕੋਈ ਰੋਟੀ ਦਾ ਪ੍ਰਬੰਧ ਹੈ, ਨਾ ਕੋਈ ਚਾਹ ਪਾਣੀ ਦਾ ਹੈ। ਬਸ ਜਾਓ, 2-3 ਕਿਲੋਮੀਟਰ ਜਾਓ ਔਰ ਆਪਣੀ ਖਾ ਕੇ ਆਓ। ਸੋ ਮੇਰਾ ਵੀਰ ਜੀ, ਦੇਖ ਦੇਖ ਕੇ ਆਓ, ਉੜੀਸਾ ਕਨੀ ਨੂੰ ਮੀਂਹ ਬਹੁਤ ਪੈ ਰਹੇ ਹੈ।